ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਕਿਰਨਦੀਪ ਕੌਰ ਵੱਲੋਂ ਟੀਬੀ ਹਸਪਤਾਲ ਅੰਮ੍ਰਿਤਸਰ ਵਿਖੇ ਵਿਸ਼ਵ ਟੀਬੀ ਦਿਵਸ ਮੌਕੇ ਜ਼ਿਲ੍ਹਾ ਪੱਧਰੀ ਜਾਗਰੂਕਤਾ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਕਿਰਨਦੀਪ ਕੌਰ ਨੇ ਕਿਹਾ ਕਿ ਟੀਬੀ ਮਾਈਕਰੋਬੈਕਟੀਰੀਆ ਤੋਂ ਹੋਣ ਵਾਲੀ ਭਿਆਨਕ ਬਿਮਾਰੀ ਹੈ, ਜੋ ਕਿ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਹੋ ਸਕਦੀ ਹੈ, ਪਰ ਜ਼ਿਆਦਾ ਤੌਰ ਤੇ ਇਹ ਫੇਫੜਿਆਂ ਵਿੱਚ ਪਾਈ ਜਾਂਦੀ ਹੈ। ਇਸ ਮੌਕੇ ਤੇ ਜ਼ਿਲ੍ਹਾ ਟੀਬੀ ਅਫਸਰ ਡਾਕਟਰ ਵਿਜੇ ਗੋਤਵਾਲ ਨੇ ਕਿਹਾ ਕਿ ਟੀਬੀ ਸੌ ਦਿਨਾਂ ਟੀਬੀ ਕੈਂਪੇਨ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਨੇ ਵਧੀਆ ਕਾਰਗੁਜ਼ਾਰੀ ਪੇਸ਼ ਕੀਤੀ ਹੈ ਅਤੇ ਆਪਣੇ ਸਾਰੇ ਟਾਰਗੇਟ ਸਮੇਂ ਸਿਰ ਪੂਰੇ ਕੀਤੇ ਹਨ। ਇਸ ਮੌਕੇ ਆਜ਼ਾਦ ਭਗਤ ਸਿੰਘ ਫਾਊਂਡੇਸ਼ਨ ਵੱਲੋਂ ਇੱਕ ਨੁੱਕੜ ਨਾਟਕ ਰਾਹੀਂ ਟੀਬੀ ਬਿਮਾਰੀ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਐਚਓਡੀ ਡਾਕਟਰ ਗੁਨੀਤ, ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਦਵਿੰਦਰ ਸਿੰਘ, ਦੀਪਕ ਸ਼ਰਮਾ, ਅੰਜੂ ਬਾਲਾ, ਬਲਜੀਤ ਸਿੰਘ, ਰਾਜੇਸ਼ ਕੁਮਾਰ, ਹਰਪ੍ਰੀਤ ਕੌਰ ਸਮੇਤ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਅੱਜ ਵਰਲਡ ਟੀਬੀ ਡੇ ਤੇ ਮੈਂ ਪਹਿਲਾਂ ਤਾਂ ਆਪਣੀ ਸਾਰੀ ਟੀਮ ਨੂੰ ਵਧਾਈ ਦਿੰਦੀ ਹਾਂ ਕਿ ਇਹ ਪੂਰੇ ਸੌ ਡੇ ਕੈਂਪੇਨ ਸੀਗਾ, ਜਿਹੜਾ ਕਿ ਸੱਤ ਦਸੰਬਰ ਤੋਂ ਸ਼ੁਰੂ ਹੋਇਆ ਸੀ। ਸਾਡੀ ਟੀਮ ਨੂੰ ਸਭ ਤੋਂ ਜ਼ਿਆਦਾ ਟਾਰਗੇਟ ਮਿਲਿਆ ਸੀ, ਅਰਾਊਂਡ ਦੋ ਲੱਖ ਸਤਾਹਠ ਹਜ਼ਾਰ ਪੋਪੂਲੇਸ਼ਨ ਦਾ ਟਾਰਗੇਟ ਮਿਲਿਆ ਸੀ, ਜੋ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸੀ। ਐਂਡ ਸਾਡੀ ਟੀਮ, ਮਤਲਬ ਟੀਮ ਜਿਹੜੀ ਟੀਬੀ ਦੀ ਟੀਮ ਸੀ, ਪਲੱਸ ਮੇਰੇ S M Os, plus medical officer, plus lab technicians, ਸਾਰਿਆਂ ਨੇ ਇਹਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਐਂਡ ਪੂਰੀ ਸੌ ਪਰਸੈਂਟ ਸਕਰੀਨਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਅਰਾਊਂਡ ਪੰਜਾਹ ਹਜ਼ਾਰ ਪੇਸ਼ੈਂਟਸ ਜਿਹੜੇ ਸਸਪੈਕਟਡ ਕੇਸਿਸ ਸੀਗੇ, ਉਹਨਾਂ ਦੇ ਐਕਸ-ਰੇ ਕੀਤੇ ਹੈ ਔਰ ਉਹਦੇ ਵਿੱਚੋਂ ਜਿਹੜੇ ਹਿਡਨ ਕੇਸਿਸ, ਜਿਵੇਂ ਕਿ ਜਿਹੜੇ ਕਿ ਬਾਹਰ ਨਿਕਲ ਕੇ ਨਹੀਂ ਸੀ ਆ ਰਹੇ, ਉਹਨਾਂ ਚੋਂ ਅਸੀਂ ਚੌਵੀ ਸੌ ਕੇਸਿਸ ਟੀਬੀ ਦੇ ਲੱਭੇ ਵੀ ਹੈ ਐਂਡ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਹੈ। ਇਸ ਤੋਂ ਇਲਾਵਾ ਸਾਡੀ ਡਿਸਟ੍ਰਿਕਟ ਐਡਮਿਸ਼ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਮਾਨਯੋਗ ਡੀਸੀ ਮੈਡਮ ਦੀ ਮਦਦ ਨਾਲ ਅਸੀਂ ਜਿਹੜੇ ਟੀਬੀ ਦੇ ਕੇਸਿਸ ਸੀਗੇ, ਉਹਨਾਂ ਨੂੰ ਅਸੀਂ ਘਰ ਘਰ ਖਾਣਾ ਵੀ ਪਹੁੰਚਾਇਆ ਔਰ ਜਿਹੜੇ ਲੋਕਾਂ ਨੇ ਖਾਣਾ ਲੈਣ ਲਈ ਇੱਛੁਕ ਸੀ, ਉਹਨਾਂ ਨੂੰ ਖਾਣਾ ਰਾਧਾ ਸਵਾਮੀ ਬਿਆਸ ਵੱਲੋਂ ਖਾਣਾ ਪ੍ਰੋਵਾਈਡ ਕੀਤਾ ਗਿਆ ਔਰ ਜਿਹੜੇ ਨਹੀਂ ਸੀ, ਉਹਨਾਂ ਨੂੰ ਅਸੀਂ ਪੂਰੇ ਮਹੀਨੇ ਲਈ ਫੂਡ ਬਾਸਕਟ ਵੀ ਪ੍ਰੋਵਾਈਡ ਕੀਤੀ ਗਈ।
ਪੇਸ਼ੈਂਟ 'ਚ ਜਿਹੜਾ ਵੀ ਇਲਾਜ, ਟੀਬੀ ਦਾ ਇਲਾਜ ਕੀਤਾ ਜਾਂਦਾ ਹੈ, ਮੁਫਤ ਹੁੰਦਾ ਹੈ। ਸਾਰੇ ਟੈਸਟ ਮੁਫਤ ਕੀਤੇ ਜਾਂਦੇ ਆ ਤੇ ਸਾਰੀ ਦਵਾਈਆਂ ਵੀ ਮੁਫਤ ਮਿਲਦੀਆਂ। ਇਹ ਪੇਸ਼ੈਂਟ ਦੇ ਘਰੇ ਹੀ ਆਲਮੋਸਟ ਅਸੀਂ ਭੇਜ ਦਿੰਦੇ ਹਾਂ। ਸਾਡੇ ਜਿਹੜਾ ਵੀ ਉੱਥੇ ਹੁੰਦਾ ਹੈ, ਜਿੱਥੇ ਵੀ ਉਹਦਾ ਹੁੰਦਾ, ਉੱਥੇ ਮਿਲ ਦਿੱਤੀ ਜਾਂਦੀ ਹੈ ਦਵਾਈ। ਇਹ 'ਚ ਕੋਈ ਵੀ ਦਵਾਈ ਪੇਸ਼ੈਂਟ ਨੂੰ ਖਰੀਦਣ ਦੀ ਲੋੜ ਨਹੀਂ ਹੈ, ਇਹ ਸਾਰੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਕਿਸੇ ਨੂੰ ਵੀ ਲੱਗਦਾ ਕਿ ਪੇਸ਼ੈਂਟ ਨੂੰ ਸਿੰਪਟਮ ਹੈ, ਆਸੇ-ਪਾਸੇ ਕਿਸੇ ਨੂੰ ਵੀ ਲੱਗਦਾ ਹੈ ਕਿ ਉਹਨੂੰ ਦੋ ਹਫ਼ਤੇ ਜ਼ਿਆਦਾ ਖਾਂਸੀ ਹੈ ਜਾਂ ਬੁਖਾਰ ਹੋ ਰਿਹਾ ਹੈ, ਤਾਂ ਉਹ ਨੀਅਰੈਸਟ ਜਿਹੜੇ ਵੀ ਅ, ਡ- ਉਹ ਹੈਗੇ ਆ ਸਾਡੇ ਸਰਕਾਰੀ ਸੰਸਥਾ ਹੈ, ਉੱਥੇ ਜਾਣ, ਉੱਥੇ ਆਪਣਾ ਡਾਕਟਰ ਸਾਹਿਬ ਨੂੰ ਦੱਸਣ ਤੇ ਉਹਨਾਂ ਦਾ ਟੈਸਟ ਕਰਾਉਣ ਤੇ ਟੀਬੀ ਹਸਪਤਾਲ 'ਚ ਅਸੀਂ ਹੈਗੇ ਹਾਂ, ਟੀਬੀ ਹਸਪਤਾਲ 'ਚ, ਤੇ ਉੱਥੇ ਆ ਕੇ ਆਪਣਾ ਇਲਾਜ ਕਰਾਉਣ।
ਵਰਲਡ ਟੀਬੀ ਡੇ ਦੇ ਮੌਕੇ ਅੱਜ ਸਿਹਤ ਵਿਭਾਗ ਅੰਮ੍ਰਿਤਸਰ ਦੀ ਟੀਮ ਵੱਲੋਂ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੀ ਅਗਵਾਈ ਹੇਠ ਟੀਬੀ ਹਸਪੀਟਲ ਅੰਮ੍ਰਿਤਸਰ ਵਿਖੇ ਇੱਕ ਜਾਗਰੂਕਤਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੌਰਾਨ ਇੱਥੇ ਮੌਜੂਦ ਲੋਕਾਂ ਨੂੰ ਅਤੇ ਪੇਸ਼ੈਂਟਸ ਨੂੰ ਇਸ ਰੋਗ ਪ੍ਰਤੀ ਜਾਗਰੂਕ ਕੀਤਾ ਗਿਆ ਅਤੇ ਇਸ ਦੇ ਇਲਾਜ ਬਾਰੇ ਉਹਨਾਂ ਨੂੰ ਸਾਰਾ ਕੁਝ ਵਿਸਤਾਰ ਨਾਲ ਦੱਸਿਆ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।